ਸੋ ਅਕਸਰ ਪੰਜਾਬ ਦਾ ਵਿਰਸਾ ਕੁਝ ਲੋਕਾਂ ਵੱਲੋਂ ਜਿਹੜਾ ਭੁਲਾਇਆ ਜਾ ਰਿਹਾ, ਪਰ ਅਜਿਹੇ ਕਈ ਲੋਕ ਜਿਹੜੇ ਪੂਰੇ ਪੰਜਾਬ ਦੇ ਵਿੱਚ ਪਏ ਨੇ, ਜਿਹੜੇ ਪੰਜਾਬੀ ਵਿਰਸੇ ਨੂੰ ਸੰਭਾਲੀ ਜਾ ਰਹੇ ਨੇ ਤੇ ਆਪਣਾ ਨਾਮ ਬਣਾ ਰਹੇ ਨੇ। ਜੇ ਗੱਲ ਕਰਾਂ, ਇਸ ਟਾਈਮ ਮੈਂ ਕੜਿਆਲ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਜਿਹੜੇ ਸ਼ਖਸ ਮੌਜੂਦ ਨੇ, ਇਹਨਾਂ ਵੱਲੋਂ ਕਾਫੀ ਅਜਿਹਾ ਸਮਾਨ ਜਿਹੜਾ ਸੰਭਾਲ ਕੇ ਰੱਖਿਆ ਗਿਆ। ਪਰਮਜੀਤ ਸਿੰਘ ਜੀ ਇਹਨਾਂ ਦਾ ਨਾਮ ਹੈ। ਜਦੋਂ ਸਾਨੂੰ ਪਤਾ ਲੱਗਾ ਇਹਨਾਂ ਬਾਰੇ ਤੇ ਪਹੁੰਚੇ ਇਹਨਾਂ ਕੋਲੇ, ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਕਿਵੇਂ ਇਹਨਾਂ ਨੂੰ ਇਹ ਸ਼ੌਂਕ ਪੈਂਦਾ ਹੈ ਸਮਾਨ ਸੰਭਾਲਣ ਦਾ ਤੇ ਸਜਾ ਕੇ ਵੀ ਰੱਖਿਆ ਹੈ। ਸ਼ਾਰਟਸ ਜਿਹੜੇ ਅਸੀਂ ਵਿੱਚ ਲਗਾਵਾਂਗੇ, ਉਹਨਾਂ ਵਿੱਚ ਤੁਸੀਂ ਦੇਖ ਲਓਗੇ ਕਿੰਨਾ ਖਜ਼ਾਨਾ ਜਿਹੜਾ ਪੁਰਾਣਾ ਇਹਨਾਂ ਕੋਲੇ ਸੰਭਾਲ ਕੇ ਰੱਖਿਆ ਹੈ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਧੰਨਵਾਦ ਜੀ, ਜੀ ਆਇਆਂ ਨੂੰ ਤੁਹਾਨੂੰ।
ਭਾਜੀ, ਜੇ ਗੱਲ ਕਰੀਏ ਤਾਂ ਅੱਜ ਦਾ ਸਮਾਂ ਬਹੁਤ ਮਾਡਰਨ ਹੋ ਚੁੱਕਿਆ ਹੈ, ਪਰ ਤੁਸੀਂ ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਇੱਕ ਵੱਖਰੀ ਪਹਿਚਾਣ ਬਣਾ ਰਹੇ ਹੋ। ਕਾਰਨ ਕੀ ਹੈ ਇਹਨਾਂ ਚੀਜ਼ਾਂ ਨੂੰ ਸੰਭਾਲਣ ਦਾ?
ਕਾਰਨ ਕੁਛ ਤਾਂ ਜੀ ਇਹ ਹੁੰਦਾ, ਆਪਾਂ ਨੂੰ ਵਿਰਸੇ ਦੇ ਵਿੱਚ ਚੀਜ਼ਾਂ ਸ਼ੌਕ ਵੀ ਮਿਲੇ ਹੁੰਦੇ ਆ, ਚੀਜ਼ਾਂ ਵੀ ਮਿਲੀਆਂ ਹੁੰਦੀਆਂ, ਕੋਈ ਜਿਵੇਂ ਆਪਾਂ ਨੂੰ ਕੋਈ ਹੋਰ ਅਗਾਂਹ ਵਧਣ ਦੇ ਮੌਕੇ ਮਿਲੇ ਹੁੰਦੇ ਆ, ਉਹ ਵੀ ਮਿਲੇ ਹੁੰਦੇ ਆ। ਬਾਕੀ ਉਮਰ ਦਾ ਤਕਾਜ਼ਾ ਹੁੰਦਾ। ਜਿਹੜੇ ਹੁਣ ਅੱਜ ਕੱਲ੍ਹ ਦੇ ਨਵੇਂ ਮੁੰਡੇ ਆ, ਕੋਈ 18, 20, 25 ਸਾਲ ਦੇ, ਉਹਨਾਂ ਨੂੰ ਉਹ ਮੌਕਾ ਨਹੀਂ ਮਿਲਿਆ ਜੋ ਮੌਕਾ ਅਸੀਂ ਪੁਰਾਣੇ ਵਿਰਸੇ ਦੇ ਵਿੱਚ ਹੰਢਾਇਆ। ਅਤੇ ਜਿਹੜੀ ਚੀਜ਼ ਆਪਾਂ ਹੰਢਾਈ ਹੈ, ਜਿਹੜੇ ਮਤਲਬ ਖੇਡਾਂ ਖੇਡੀਆਂ, ਜਿਹੜੀਆਂ ਆਪਾਂ ਗਲੀਆਂ 'ਚ ਘੁੰਮੇ ਫਿਰਦੇ ਆ, ਉਹਨਾਂ ਨਾਲ ਇੱਕ ਬੰਦੇ ਦਾ ਸਾਰੀ ਉਮਰ ਲਗਾਅ ਰਹਿੰਦਾ, ਭਾਵੇਂ ਉਹ ਬੁੱਢਾ ਵੀ ਹੋ ਜਾਏ, ਭਾਵੇਂ ਦੇਸ਼ਾਂ ਪ੍ਰਦੇਸ਼ਾਂ 'ਚ ਵੀ ਚਲੇ ਜਾਵੇ। ਅਸੀਂ ਵੀ ਇਹ ਬਾਲਿਆਂ ਵਾਲੀਆਂ ਛੱਤਾਂ ਹੰਢਾਈਆਂ, ਉਹਨਾਂ ਥੱਲੇ ਬਹਿ ਕੇ ਲੱਸੀਆਂ ਪੀਤੀਆਂ, ਤਿਉੜਾਂ ਪੀਤੀਆਂ, ਮਾਲ ਚਾਰਿਆ, ਬਾਪੂ ਜੀ ਨਾਲ ਗੱਡੇ 'ਤੇ ਲਾਂਗਾ ਵੀ ਢੋਇਆ ਅਤੇ ਸਾਰੇ ਕੰਮ ਕੀਤੇ ਆ। ਇਸ ਲਈ ਸਾਨੂੰ ਇਸ ਵਿਰਸੇ ਦੇ ਨਾਲ ਮੋਹ ਹੈ ਅਤੇ ਉਸ ਮੋਹ ਨੇ ਸਾਨੂੰ ਇਹ ਵਿਰਸੇ ਦੇ ਨਾਲ ਜੋੜਿਆ।
ਜੇ ਗੱਲ ਕਰਾਂ, ਜਿਹੜੀ ਜਗ੍ਹਾ ਦੇ ਵਿੱਚ ਆ ਤੁਸੀਂ ਇੱਕ ਟਾਈਪ ਦਾ ਮਿਊਜ਼ੀਅਮ ਬਣਾ ਕੇ ਰੱਖਿਆ ਹੈ, ਇਹ ਜਗ੍ਹਾ ਤੁਹਾਡੀ ਆਪਣੀ ਹੈ?
ਹਾਂਜੀ, ਇਹ ਜੱਦੀ ਹੈ ਜੀ। ਜਦੋਂ ਮੈਂ ਨਿੱਕਾ ਹੁੰਦਾ ਇੱਥੇ ਹੀ ਪਲਿਆ। ਮੇਰਾ ਜਨਮ ਮੇਰੇ ਨਾਨਕੇ ਪਿੰਡ ਦਿਦਾਰੇ ਵਾਲੇ ਦਾ ਅਤੇ ਬਚਪਨ ਮੇਰਾ ਇਸ ਘਰ ਵਿੱਚ ਹੀ ਗੁਜ਼ਰਿਆ। ਅਤੇ ਆਹ ਜਿਹੜੀ ਤੁਸੀਂ ਕੰਧੋਲੀ ਵੇਹਣੇ ਆ, ਇਹ ਸਾਡੀ ਹੂਬਹੂ ਇਹੀ ਕੰਧੋਲੀ ਹੁੰਦੀ ਸੀ। ਜਿੱਥੇ ਮੈਂ ਖੜ੍ਹਾ, ਇੱਥੇ ਸਾਡਾ ਨਲਕਾ ਹੁੰਦਾ ਸੀਗਾ। ਇਹ ਬਿਲਕੁਲ ਛੋਟਾ ਜਿਹਾ ਸਾਡਾ ਘਰ ਸੀ। ਜਿਹੜਾ ਸਾਡਾ ਪਸ਼ੂਆਂ ਵਾਲਾ ਵਾੜਾ ਸੀ, ਉਹ ਸਾਡਾ ਪਹਿਲੇ ਪਾਸੇ ਹੈ, ਉਹ ਕਾਫੀ ਖੁੱਲ੍ਹਾ ਸੀ। ਗੱਡਾ ਸਾਡਾ, ਮਸ਼ੀਨ ਪੱਠਿਆਂ ਵਾਲੀ ਉੱਥੇ ਹੁੰਦੀ।
ਇਸ ਜਗ੍ਹਾ 'ਤੇ ਹੁਣ ਆਪਾਂ ਖੜ੍ਹੇ ਹਾਂ, ਇੱਥੇ ਕੀ ਖਾਸ ਹੈਗਾ ਜੀ? ਇੱਕ ਤਾਂ ਖੂਹੀ ਮੈਂ ਤੁਹਾਡੇ ਪਿੱਛੇ ਦੇਖ ਰਿਹਾ ਜੀ।
ਹਾਂਜੀ, ਖੂਹੀ ਹੈ, ਇੱਥੇ ਗੱਡੇ ਦਾ ਸਮਾਨ ਆ, ਲਾਟਣਾ। ਜਦੋਂ ਬਿਜਲੀ ਨਹੀਂ ਸੀ ਆਉਂਦੀ ਪਹਿਲਾਂ, ਖੇਤਾਂ ਦੇ ਵਿੱਚ ਵੀ ਲਾਟਣਾ ਲੈ ਕੇ ਜਾਂਦੇ ਸੀ ਪਾਣੀ ਲਾਉਣ ਨੂੰ ਜਾਂ ਹੋਰ ਰਾਖੀ ਕਰਨ ਨੂੰ। ਅਤੇ ਹੋਰ ਇਹ ਆ ਸਾਰੇ ਪੁਰਾਤਨ ਹਾਲ ਹੈ, ਕਰਾਹਾ ਹੈ ਅਤੇ ਆਪਣਾ ਖੇਤੀਬਾੜੀ ਕਣਕ ਕੱਢਣ ਵਾਲੇ ਇਹ ਜੱਟ ਹੈ, ਇਹਨਾਂ ਨੂੰ ਬਘਿਆੜ ਵੀ ਕਹਿ ਦਿੰਦੇ ਸੀ, ਸਲੰਗਾਂ, ਤੰਗਲੀਆਂ, ਵੱਟਾਂ ਪਾਉਣ ਵਾਲੇ, ਸਾਰਾ ਕੁਛ ਪੁਰਾਤਨ ਹੀ ਹੈ ਜੀ।
ਸਾਰਾ ਪੁਰਾਤਨ ਹੀ ਹੈ।
ਹਾਂਜੀ ਹਾਂਜੀ।
ਇਹ ਤੁਹਾਨੂੰ ਕਿਸ ਤਰ੍ਹਾਂ ਮਿਲਦਾ ਸਮਾਨ, ਕਿੱਥੋਂ ਇਕੱਠਾ ਕਰਦੇ ਹੋ ਜਾਂ ਲੋਕ ਤੁਹਾਨੂੰ ਕਹਿੰਦੇ ਨੇ ਕਿ ਸਾਡੇ ਕੋਲੇ ਪਿਆ ਹੈ ਤੇ ਲੈ ਜਾਓ, ਸਾਡੇ ਕੋਲੋਂ ਸੰਭਾਲੋ ਇਹਨੂੰ?
ਇਹ ਸਮਾਨ ਪਹਿਲਾਂ ਤਾਂ ਜੀ ਸਾਡੇ ਥੋੜ੍ਹਾ ਜਿਹਾ ਘਰ ਦਾ ਸੀਗਾ, ਜਿਹੜਾ ਮੇਰਾ ਨਿੱਕੇ ਹੁੰਦੇ ਤੋਂ ਲੈ ਕੇ ਮੈਨੂੰ ਸੁਰਤ ਸੰਭਲੀ ਅਤੇ ਉਹ ਮੈਂ ਸਾਂਭੀ ਰੱਖਿਆ ਸੀਗਾ। ਅਸੀਂ ਉਹਦੇ ਨਾਲ ਖੇਡਦੇ ਵੀ ਰਹੇ ਸੀ। ਫਿਰ ਉਹ ਤੋਂ ਬਾਅਦ ਜਦੋਂ ਫਿਰ ਮੈਨੂੰ ਲਾਗ ਲੱਗੀ, ਇੱਥੇ ਜੀਰੇ ਵਾਲੇ ਡਾਕਟਰ ਸਾਹਿਬ ਮੋਹਨ ਸਿੰਘ, ਮੋਗੇ ਵਾਲੇ ਬਾਈ ਸੀਗੇ, ਅਤੇ ਉਹ ਤਾਂ ਫਿਰ ਮੈਂ ਵਿਰਸਾ ਸਾਂਭਣ ਲੱਗ ਗਿਆ। ਫਿਰ ਮੈਨੂੰ ਵਿਰਸਾ ਇਹ ਲੋਕ ਦੇਣ ਲੱਗ ਗਏ। ਇਹ ਵੇਖੋ ਕਿੰਨਾ ਸੋਹਣਾ ਸੰਦੂਖ ਵੇਹਨੇ, ਇਹ ਸਾਡੀ ਮਾਸੀ ਜੀ ਦਾ ਸੰਦੂਖ ਹੈ ਪਿੰਡ ਦੇ ਵਿੱਚ। ਇਹ 104 ਸਾਲ ਦੇ ਹੋ ਕੇ ਅਤੇ ਇੱਕ ਸਾਲ ਪਹਿਲਾਂ ਇਹਨਾਂ ਦੀ ਮੌਤ ਹੋਈ ਹੈ, ਇਹ ਦੇ ਕੇ ਗਏ ਆ। ਉਹ ਤੰਗਲੀ ਹੈ ਜਿਹੜੀ ਹੱਥਾਂ ਦੀ ਬਣੀ ਹੈ, ਉਹਦੇ 'ਤੇ ਰੈਵਟ ਨਹੀਂ ਲੱਗੀ, ਉਹ ਚਮੜੇ ਦੇ ਨਾਲ ਮਿੜੀ ਹੈ। ਇਹ ਡਾਕਟਰ ਕਮਲਦੀਪ ਸਿੰਘ ਆਪਣੇ ਭਿੰਡਰਾਂ ਵਾਲੇ ਵੈਦ ਸਾਹਿਬ, ਅਤੇ ਉਹ ਸਾਡੇ ਬੜੇ ਪ੍ਰੇਮੀ ਹੈ ਅਤੇ ਉਹ ਦੇ ਕੇ ਗਏ ਸਾਨੂੰ। ਇਸ ਤਰ੍ਹਾਂ ਹੋਰ ਸਾਨੂੰ ਦੂਰੋਂ ਨੇੜਿਓਂ ਆ ਸਾਰੇ ਸਾਡੇ ਲਿਖਿਆ ਭੰਬੇ ਲੰਡੇ ਤੋਂ ਘੜਵੰਜੀ ਆਈ ਆ। ਇਹ ਸਾਰਾ ਮੇਰੇ ਲਿਖ ਕੇ ਲਾਏ ਵੇ ਆ ਜੀ।
ਜਿਹੜਾ ਸਮਾਨ ਜਿਹੜੇ ਬੰਦੇ ਕੋਲੋਂ ਆਉਂਦਾ ਤੁਸੀਂ ਲਿਖ ਕੇ ਲਾ ਦਿੰਦੇ ਹੋ। ਜੇ ਗੱਲ ਕਰੀਏ ਜਿਹੜਾ ਤੁਹਾਨੂੰ ਲੋਕ ਸਮਾਨ ਦਿੰਦੇ, ਤੁਸੀਂ ਕੀਮਤ ਵੀ ਦਿੰਦੇ ਹੋ ਉਹਦੀ?
ਜੇ ਤਾਂ ਕੋਈ ਕੀਮਤ ਲੈਣੀ ਚਾਹਵੇ ਤਾਂ ਅਸੀਂ ਕੀਮਤ ਦਿੰਦੇ ਹਾਂ। ਜਿਵੇਂ ਕੋਈ ਪਿੱਤਲ ਦਾ ਭਾਂਡਾ ਉਹਦੀ ਵੀ ਕੀਮਤ ਦਿੰਦੇ ਹਾਂ, ਜਾਂ ਕੋਈ ਹੋਰ ਮਹਿੰਗੀ ਚੀਜ਼ ਹੈ ਜਿਵੇਂ ਇਹ ਗੱਡੀ ਸੀਗੀ ਉਹਦੀ ਕੀਮਤ ਦਿੰਦੇ। ਜਿਹੜੇ ਆਹ ਤਕਰੀਬਨ ਇਹ ਸਮਾਨ ਹੈ ਇਹ ਸਾਨੂੰ ਫਰੀ ਦੇ ਵਿੱਚ ਵੀ ਦੇ ਜਾਂਦੇ ਆ, ਅਤੇ ਕਈ ਵਾਰ ਕੀਮਤ ਅਸੀਂ ਕਹੀਏ ਤਾਂ ਲੈਂਦੇ ਵੀ ਨਹੀਂ। ਅੱਜ ਹੀ ਇੱਕ ਸਾਨੂੰ ਰੂਪਨਗਰ ਤੋਂ ਮੈਨੂੰ ਫੋਨ ਆਇਆ, ਉਹਨਾਂ ਨੇ ਮੇਰੀ ਵੀਡੀਓ ਵੇਖੀ ਸੀ, ਉਹ ਭੈਣ ਨੇ ਕਿਹਾ ਵੀ ਮੈਂ ਤੈਨੂੰ ਸਟੋਵ ਭੇਜਣਾ ਆਪਣੇ ਆਹ ਡਾਕ ਰਾਹੀਂ, ਅਤੇ ਮੈਂ ਕਿਹਾ ਮੈਨੂੰ ਖਾਤਾ ਨੰਬਰ ਦੇ ਦਿਓ ਵੀ ਉਹ ਪਿੱਤਲ ਦਾ ਸਟੋਵ ਹੈ ਅਤੇ ਮੈਂ ਤੁਹਾਨੂੰ ਉਹਦੀ ਪੇਮੈਂਟ ਪਾ ਦੂੰ। ਉਹ ਕਹਿੰਦੇ ਨੇ ਵੀ ਅਸੀਂ ਗਿਫਟ ਹੀ ਦੇਣਾ ਤੁਹਾਨੂੰ, ਵੀ ਅਸੀਂ ਤੁਹਾਡੀ ਮੂਵੀ ਵੇਖੀ ਅਤੇ ਅਸੀਂ ਉਹਦੀ ਮਤਲਬ ਕੋਈ ਪੈਸਾ ਨਹੀਂ ਲੈਣਾ। ਹਾਂਜੀ, ਅਤੇ ਜੇ ਕੋਈ ਚਾਹਵੇ ਵੀ ਪੈਸਾ ਲੈਣਾ, ਚਲੋ ਮਹਿੰਗਾਈ ਦਾ ਯੁੱਗ ਹੈ ਜਾਂ ਕਿਸੇ ਨੂੰ ਲੋੜ ਆ ਵੀ ਜਾਂ ਚੀਜ਼ ਮਹਿੰਗੀ ਹੈ, ਕੋਈ 5, 7, 10 ਹਜ਼ਾਰ ਦੀ ਚੀਜ਼ ਹੈ, ਉਹ ਫਿਰ ਅਸੀਂ ਪੈਸੇ ਲਾ ਕੇ ਵੀ ਲੈ ਲੈਂਦੇ। ਹਾਂਜੀ।
ਪਰ ਜਦੋਂ ਗੱਲ ਕਰੀਏ ਸਮਾਨ ਨੂੰ ਸੈਟਅਪ ਕਰਨਾ ਸੀ, ਲਿਆਉਣਾ ਸੀ, ਰੱਖਣਾ, ਉਹਨੂੰ ਉਹਦੀ ਜਗ੍ਹਾ 'ਤੇ ਟਿਕਾ ਕੇ ਇੱਕ ਵਧੀਆ ਕਹਿ ਲਓ ਉਹਨੂੰ ਬੈਕਗਰਾਊਂਡ ਦੇਣਾ, ਸੰਭਾਲ ਕੇ ਰੱਖਣਾ, ਅਤੇ ਕਿੰਨੀ ਕੁ ਮਿਹਨਤ ਲੱਗਦੀ ਹੈ ਜੀ?
ਮਿਹਨਤ ਤਾਂ ਇਹ 'ਤੇ ਕੋਈ ਮਤਲਬ ਤੋਲ ਮਿਣ ਕੇ ਤਾਂ ਦੱਸਿਆ ਨਹੀਂ ਜਾ ਸਕਦਾ, ਮਿਹਨਤ ਇੰਨੀ ਹੈ। ਮਿਹਨਤ ਇਹ 'ਤੇ ਇੰਨੀ ਲੱਗ ਜਾਂਦੀ ਵੀ ਇੱਕ ਬੰਦਾ ਜੇ ਇੰਨੀ ਮਿਹਨਤ ਹੋਰ ਪਾਸੇ ਕਰੇ ਤਾਂ ਆਪਦਾ ਪਰਿਵਾਰ ਪਾਲ ਸਕਦਾ। ਹਾਂਜੀ। ਫਿਰ ਚੀਜ਼ ਲਿਆਉਣੀ ਹੈ, ਜੇ ਹੁਣ 20 ਮੀਲ ਤੋਂ ਜਾਂ 50 ਕਿਲੋਮੀਟਰ ਤੋਂ ਚੀਜ਼ ਲਿਆਉਣੀ, ਫਿਰ ਆਪਦਾ ਸਾਧਨ ਲੈ ਕੇ ਜਾਣਾ, ਕੋਈ ਗੱਡੀ ਕਰਾ ਕੇ ਲਿਜਾਣੀ ਹੈ, ਫਿਰ 5-5, 4-4 ਹਜ਼ਾਰ ਰੁਪਈਆ ਕਿਰਾਇਆ ਵੀ ਲੱਗ ਜਾਂਦਾ। ਹਾਂਜੀ, ਅਤੇ ਫਿਰ ਇਹਦੀ ਜੋ ਸਾਂਭ ਸੰਭਾਲ ਕਰੀਦੀ ਇੱਥੇ ਸਾਰੀ ਦਿਹਾੜੀ ਬਸ ਸਾਂਭ ਸੰਭਾਲ ਇਹਦੀ ਕਰਦੇ ਰਹੀਦਾ ਜੀ, ਬਹੁਤ ਮਿਹਨਤ ਲੱਗ ਜਾਂਦੀ। ਹਾਂਜੀ।
ਸੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਉਹ ਗੱਡੇ ਕੋਲੇ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਚੱਲਦੇ ਸੀ, ਅਤੇ ਹੋਰ ਵੀ ਕਾਫੀ ਅਜਿਹੀਆਂ ਚੀਜ਼ਾਂ ਤੁਹਾਨੂੰ ਸ਼ੋਰਟਸ ਦੇ ਵਿੱਚ ਸ਼ੋਰਟ ਲਗਾਵਾਂਗੇ, ਜਿੰਨੀ ਕੋਸ਼ਿਸ਼ ਹੈ ਦਿਖਾਵਾਂਗੇ ਵੀ, ਅਤੇ ਜੁੜੇ ਰਹੋ ਵੀਡੀਓ ਦੇ ਨਾਲ। ਬਾਪੂ ਜੀ ਇੱਥੇ ਖੜ੍ਹੇ ਰਹੋ। ਬਾਪੂ ਜੀ, ਜੇ ਗੱਲ ਕਰੀਏ ਇਸ ਕਮਰੇ ਦੀ, ਇਸ ਕਮਰੇ ਦੇ ਵਿੱਚ ਵੀ ਕਾਫੀ ਜ਼ਿਆਦਾ ਸਮਾਨ ਪਿਆ, ਜਿਵੇਂ ਪਿੱਛੇ ਤਵੇ ਲੱਗੇ ਹੋਏ ਨੇ, ਇਹ ਕਿਸ ਚੀਜ਼ ਦੇ ਤਵੇ ਨੇ ਅਤੇ ਇਹ ਤੁਹਾਨੂੰ ਚੀਜ਼ਾਂ ਕਿੱਥੋਂ ਮਿਲੀਆਂ ਨੇ ਸਾਰੀਆਂ ਜਿਹੜੀਆਂ ਆਹ ਵੱਟੇ ਵੀ ਮੈਂ ਦੇਖੇ ਨੇ ਪੁਰਾਣੇ ਸਮੇਂ ਦੇ ਪਏ ਨੇ, ਕਿੱਥੋਂ ਇਕੱਠੇ ਕੀਤੇ ਸਾਰੇ ਤੁਸੀਂ?
ਹਾਂਜੀ, ਇਹ ਤਵੇ ਜਿਹੜੀ ਗ੍ਰਾਮੋਫੋਨ ਮਸ਼ੀਨ ਪਹਿਲਾਂ ਹੁੰਦੀ ਸੀਗੀ, ਉਹ ਚਾਬੀ ਨਾਲ ਚੱਲਦੀ ਹੁੰਦੀ ਸੀ ਬਿਨਾਂ ਬਿਜਲੀ ਤੋਂ, ਇਹ ਉਹਦੇ ਤਵੇ ਹੈ। ਇਹ ਲਾਖ ਦੇ ਬਣੇ ਹੁੰਦੇ ਸੀਗੇ, ਇਹਨੂੰ ਪੱਥਰ ਦੇ ਤਵੇ ਕਹਿੰਦੇ ਸੀ। ਪੱਥਰ ਦੇ ਉਹ ਕਹਿੰਦੇ ਵੀ ਜਦੋਂ ਡਿੱਗ ਪੈਂਦਾ ਹੱਥ 'ਚੋਂ ਤਾਂ ਟੁੱਟ ਜਾਂਦਾ ਜੀ।
ਅਤੇ ਉਦੋਂ ਬਾਅਦ ਫਿਰ ਗ੍ਰਾਮੋਫੋਨ ਮਸ਼ੀਨਾਂ ਆ ਗਈਆਂ ਬਿਜਲੀ 'ਤੇ, ਉਹਨਾਂ ਵਾਸਤੇ ਫਿਰ ਉਹ LP ਆ ਗਏ ਪਲਾਸਟਿਕ ਦੇ ਤਵੇ, ਦੂਜੇ ਸਾਦੇ ਵੀ ਆ ਗਏ, AP ਵੀ ਆ ਗਏ ਅਤੇ LP ਵੀ ਆ ਗਏ। LP 'ਚ 6, 7, 8 ਰਿਕਾਰਡ ਵੀ ਹੁੰਦੇ ਆ ਇੱਕ ਪਾਸੇ ਅਤੇ ਦੂਜੇ ਪਾਸੇ ਵੀ ਇੰਨੇ ਕੁ ਹੁੰਦੇ ਆ, ਯਾਨੀ 12, 14 ਰਿਕਾਰਡ ਉਹਦੇ 'ਚ ਹੁੰਦੇ ਆ। ਹਾਂਜੀ ਹਾਂਜੀ।
ਅਤੇ ਜੇ ਗੱਲ ਕਰੀਏ ਇਸ ਤੋਂ ਇਲਾਵਾ ਹੋਰ ਅੱਜ ਜਿਵੇਂ ਚੀਜ਼ਾਂ ਪਈਆਂ ਨੇ ਨੀਚੇ।
ਸਟੋਵ ਆ ਜੀ, ਸਟੋਵ ਪਹਿਲਾਂ ਇਹ ਸਟੋਵ ਆਪਣਾ ਜਦੋਂ ਚੁੱਲ੍ਹੇ ਤੋਂ ਬਾਅਦ ਸਟੋਵ ਆਇਆ ਅਤੇ ਉਦੋਂ ਐਂ ਲੱਗਦਾ ਜਿਵੇਂ ਹੁਣ ਗੈਸ ਤੋਂ ਵੀ ਕੰਮ ਜਾਣੀ ਸਿਰਾ ਹੀ ਹੋ ਗਿਆ ਵੀ ਸਟੋਵ ਦੀ ਮੌਜ ਬਣ ਗਈ। ਇਹ ਤੋਂ ਪਹਿਲਾਂ ਉਹ ਬੱਤੀਆਂ ਦੇ ਉੱਧਰ ਸਟੋਵ ਪਏ ਆ, ਉਹ ਬੱਤੀਆਂ ਵਾਲੇ ਸਟੋਵ ਹੁੰਦੇ ਸੀਗੇ। ਇੱਕ ਫਿਰ ਪਿੱਤਲ ਦੇ ਸਟੋਵ ਹੁੰਦੇ ਸੀ ਛੋਟੇ ਤਿੰਨ ਲੱਤਾਂ ਵਾਲੇ। ਹਾਂਜੀ, ਉਹਨਾਂ ਦਾ ਜ਼ਮਾਨਾ ਇਹ ਉਹ ਵੀ ਕਾਫੀ ਪੁਰਾਣੇ ਹੁੰਦੇ ਸੀਗੇ। ਹਾਂਜੀ।
ਜੇ ਗੱਲ ਕਰੀਏ ਇਸ ਕਮਰੇ ਦੇ ਵਿੱਚ ਜਿੰਨਾ ਸਮਾਨ ਪਿਆ ਹੈ, ਇਹ ਮੋਟਾ ਮੋਟਾ ਸਮਾਨ ਮੈਨੂੰ ਦੱਸ ਦਿਓ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਸ਼ਾਰਟ ਲਗਾ ਦਿਆਂਗੇ। ਇਹ ਕੀ ਕੀ ਚੀਜ਼ਾਂ ਟੰਗੀਆਂ ਹੋਈਆਂ ਨੇ ਇੱਥੇ?
ਹਾਂਜੀ ਹਾਂਜੀ। ਇੱਧਰੋਂ ਜੇ ਆਪਾਂ ਕਰੀਏ ਤਾਂ ਉਹ ਤੁਰਾਂ ਜਿਹਨੂੰ ਖੱਦਰ ਬਣਾ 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 ਕੇ ਬੁਣ ਬੁਣ ਕੇ ਉਹ 'ਤੇ ਲਪੇਟਦੇ ਹੁੰਦੇ ਸੀ। ਅਗਾਂਹ ਉਹ ਵੱਟੇ ਆ ਗਏ, ਉਹ ਪਹਿਲਾਂ ਦੇਸੀ ਵੱਟੇ ਹੁੰਦੇ ਸੀ, ਫਿਰ ਉਹ ਘਾੜਿਆਂ ਦੇ ਵੱਟੇ ਆਉਣ ਲੱਗ ਗਏ, ਉਹਦੇ 'ਚ ਕੋਈ 50, 40 ਗ੍ਰਾਮ ਦਾ ਫਰਕ ਵੀ ਹੋ ਸਕਦਾ ਸੀ। ਫਿਰ ਇਹ ਅਗਾਂਹ ਮਸ਼ੀਨਰੀ ਵੱਟੇ ਆ ਗਏ, ਜਿਹੜੇ ਆਪਣਾ ਢਲਾਈ ਵਾਲੇ ਵੱਟੇ ਆ ਗਏ। ਹਾਂ, ਫਿਰ ਉਹ ਊਰੀਆਂ ਆ ਗਈਆਂ, ਇਹ ਊਰੀਆਂ 'ਤੇ ਲੱਛੇ ਪਾਏ ਆ ਅਤੇ ਤਾਂ ਆ ਗਿਆ ਖੱਡੀ ਦਾ ਸਮਾਨ ਇਹ ਸਾਰਾ।
ਊਰੀਆਂ ਜੀ, ਠੀਕ
ਹਾਂ, ਜਿਵੇਂ ਹਾਂਜੀ ਆਪ ਖੇਸ ਟੋਟੇ ਬਣਾਉਂਦੇ ਸੀਗੇ ਅਤੇ ਦਰੀਆਂ ਬਣਾਉਣ ਵਾਲੇ ਥੱਲੇ ਉਹ ਹੈਗੇ ਹੱਥੇ ਆ, ਦਰੀਆਂ ਵਾਲਾ ਅੱਡ ਅੱਡ ਹੁੰਦਾ ਸੀ।
ਜੀ, ਜਿਹਦੇ ਨਾਲ ਖੇਸ ਪਿੰਜਦੇ ਨੇ। ਓਕੇ ਜੀ,
ਫਿਰ ਇਹ ਚਰਖੇ ਕੱਤਦੇ ਸੀਗੇ, ਚਰਖੇ ਕੱਤ ਕੇ ਅਤੇ ਫਿਰ ਪੂਣੀਆਂ ਕਰਕੇ ਅਤੇ ਅਟੇਰਨ 'ਤੇ ਉਹ ਅਟੇਰਨਾ 'ਤੇ ਟੇਰ ਕੇ ਫਿਰ ਇਹ ਊਰੀਆਂ 'ਤੇ ਚੜ੍ਹਾ ਲੈਣੇ। ਫਿਰ ਇਹਨੂੰ ਤਿੰਨ ਲੜਾ, ਦੋ ਲੜਾ, ਚਾਰ ਲੜਾ, ਜਾਣੀ ਜਿੱਡਾ ਕੁ ਉਹਨੂੰ ਸੂਤ ਚਾਹੀਦਾ ਹੁੰਦਾ ਸੀ ਉਹ ਹਿਸਾਬ ਨਾਲ ਬਣਾ ਲੈਣਾ। ਉਦੋਂ ਅਗਾਂਹ ਉਹ ਕੱਤਣੀ ਹੁੰਦੀ ਸੀ ਤੀਲਾਂ ਦੀ ਬਣੀ, ਉਹ 'ਚ ਪੂਣੀਆਂ ਗਲੂਟੇ ਧਰ ਲੈਂਦੇ ਸੀ।
ਠੀਕ ਹੈ ਜੀ।
ਉਹ ਪਹਿਲੇ ਹਾਰ ਸ਼ਿੰਗਾਰਾ, ਉਹ ਵੀ ਹੱਥੀਂ, ਇਹ ਚੀਜ਼ਾਂ ਹੱਥੀਂ ਬਣੀਆਂ ਸਾਰੀਆਂ। ਜਿਵੇਂ ਉਹ ਟੋਕਰੀਆਂ ਹੁਣ ਪਰਸਾਂ ਦੀ ਥਾਂ 'ਤੇ।
ਢਾਬੇ ਜਿਵੇਂ ਆਪਾਂ ਕਹਿ ਦਿੰਦੇ ਸਮਾਨ ਆਪਾਂ
ਹਾਂਜੀ ਹਾਂਜੀ ਹਾਂ, ਜਿਵੇਂ ਹੁਣ ਬੈਗ ਹੈ, ਪਿੱਠੂ ਬੈਗ ਆ ਗਏ, ਅਤੇ ਇਹ ਅੱਗੇ ਟੋਕਰੀਆਂ ਲਿਜਾਂਦੇ ਸੀ।
ਬੈਕ ਕਹਿ ਦਿੰਦੇ
ਇਹ ਸਾਰਾ ਕੁਛ ਹੱਥਾਂ ਨਾਲ ਹੀ ਬਣਾਉਂਦੇ ਸੀ, ਹੁਣ ਆਪਾਂ ਨੂੰ ਮੁੱਲ ਲੈਣਾ ਪੈਂਦਾ। ਹਾਂਜੀ, ਇਹ ਸਾਰੇ ਹੱਥਾਂ ਨਾਲ।
ਮੁੱਲ ਲੈਣਾ ਪੈਂਦਾ
ਉਹ ਰੋਟੀ ਰੱਖਣ ਵਾਲੇ ਛਾਬੇ ਵੀ ਉਹ ਘਰੇ ਬਣਦੇ ਸੀ ਜਾਂ ਬੀਬੀਆਂ ਬਣਾਉਂਦੇ ਸੀ, ਜਾਂ ਉਹ ਜਿਹੜਾ ਹੇਠਲਾ ਛਾਬਾ ਉਹ ਇੱਥੇ ਕਾਰੀਗਰ ਬਣਾ ਦਿੰਦੇ ਸੀ।
ਜੀ, ਕਾਰੀਗਰ ਬਣਾ ਦਿੰਦੇ।
ਹਾਂਜੀ ਹਾਂਜੀ ਹਾਂਜੀ।
ਫਿਰ ਮੇਰੇ ਖਿਆਲ ਨਾਲ ਚਾਟੀਆਂ ਜਿਹੜੀਆਂ ਇਹ ਤਾਂ ਹੁਣ ਦੇ ਸਮਿਆਂ ਦੇ ਵਿੱਚ ਵੀ ਕੋਈ ਲੋਕ ਵਰਤਦੇ ਨੇ,
ਫਿਰ ਉਹ ਹਾਂਜੀ, ਇਹ ਮਧਾਣੀਆਂ ਨਹੀਂ, ਹੁਣ ਇਹ ਮਧਾਣੀਆਂ ਵਰਤਣੋਂ ਹਟ ਗਈ।
ਹੁਣ ਇਲੈਕਟ੍ਰੋਨਿਕ
ਪਹਿਲਾਂ ਉਹ ਮਧਾਣੀ ਹੁੰਦੀ, ਫਿਰ ਉਹਦੀ ਵੱਜਵੀਂ ਮਧਾਣੀ ਆ ਗਈ, ਫਿਰ ਬੈਰਿੰਗਾਂ ਵਾਲੀ, ਫਿਰ ਬਿਜਲੀ ਵਾਲੀ। ਹੁਣ ਬਿਜਲੀ ਵਾਲੀ ਮਧਾਣੀ ਵੀ ਤਕਰੀਬਨ ਨਹੀਂ ਵਰਤਦੇ, ਹੁਣ ਛੋਟੀ ਆ ਉਹ ਗ੍ਰੈਂਡਰ 'ਚ ਆ ਗਏ ਅਤੇ ਉਹਨਾਂ ਨਾਲ ਥੋੜ੍ਹੀ ਜਿਹੀ ਲੱਸੀ ਪਾਣੀ ਬਣਾ ਲੈਂਦੇ ਆ।
ਗ੍ਰੈਂਡਰ ਦੇ ਚੱਲ। ਕੀ ਮੈਸੇਜ ਦੇਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਜਿਨ੍ਹਾਂ ਕੋਲੇ ਵਿਰਸਾ ਪਿਆ ਵੀ ਨੇ ਪਰ ਉਹ ਕਬਾੜ ਸਮਝ ਕੇ ਸਿੱਟੀ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਪਿਆਰ ਕਰਨਾ ਚਾਹੀਦਾ ਵਿਰਸੇ ਨਾਲ? ਕਿਉਂਕਿ ਤੁਹਾਨੂੰ ਤਾਂ ਸਲੂਟ ਹੈ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਖਜ਼ਾਨਾ ਸੰਭਾਲ ਕੇ ਵੀ ਰੱਖਿਆ। ਤੁਹਾਡੀ ਮਿਹਨਤ ਨੂੰ ਸਲਾਮ ਹੈ, ਤੁਹਾਡੇ ਜਜ਼ਬੇ ਨੂੰ ਸਲਾਮ ਹੈ, ਤੁਹਾਡੀ ਸੋਚ ਨੂੰ ਸਲਾਮ ਹੈ। ਪਰ ਕਈ ਅਜਿਹੇ ਵੀ ਲੋਕ ਪਏ ਨੇ ਜਿਹੜੇ ਇਹ ਚੀਜ਼ਾਂ ਨੂੰ ਘਰੋਂ ਕੱਢ ਰਹੇ ਨੇ, ਜਿਵੇਂ ਮੁੱਲ ਲਾਉਂਦੇ ਨੇ, ਤੁਸੀਂ ਮੁੱਲ ਦੇ ਕੇ ਉਹਨਾਂ ਨੂੰ ਖਰੀਦ ਕੇ ਲਿਆ ਕੇ ਸੰਭਾਲ ਰਹੇ ਹੋ। ਕੀ ਅਜਿਹਾ ਕੀ ਲੋਕਾਂ ਨੂੰ ਵਿਰਸੇ ਤੋਂ ਕਾਹਦੀ ਨਫ਼ਰਤ ਹੋ ਗਈ, ਕੀ ਮੈਸੇਜ ਦੇਣਾ ਚਾਹੋਗੇ?
ਨਫ਼ਰਤ ਆ ਗਈ ਜੀ, ਘਰ ਅੱਡੋ ਅੱਡ ਹੋ ਗਏ, ਇਕਲਾਪਾਪਣ ਹੋ ਗਿਆ। ਜਿੰਨੇ ਘਰ ਦੇ ਮੈਂਬਰ ਆ ਓਨੇ ਕਮਰੇ ਬਣ ਗਏ, ਕਮਰਿਆਂ 'ਚ ਕੋਈ ਫਾਲਤੂ ਚੀਜ਼ ਰੱਖ ਕੇ ਨਹੀਂ ਰਾਜੀ। ਪੁਰਾਣੇ ਕੋਠੇ ਢਾਹ ਤੇ, ਪੁਰਾਣੇ ਕਮਰੇ ਢਾਹ ਤੇ, ਨਵੀਆਂ ਬੈਠਕਾਂ ਬਣ ਗਈਆਂ, ਨਵੇਂ ਡਰਾਇੰਗ ਰੂਮ ਬਣ ਗਏ। ਉਹਨਾਂ 'ਚ ਇਹ ਚੀਜ਼ਾਂ ਨੂੰ ਹੁਣ ਜਾਣੀ ਬਹੁਤ ਓਪਰਾ ਸਮਝਦੇ। ਪਰ ਜਿਹੜਾ ਹੁਣ ਆਪਦੇ ਵਿਰਸੇ ਨੂੰ ਭੁੱਲ ਜਾਂਦਾ ਉਹ ਬਹੁਤ ਮਾੜੀ ਗੱਲ ਹੈ। ਹਾਂਜੀ, ਇਹ ਕੌਮਾਂ ਹੀ ਬਰਬਾਦ ਹੋ ਜਾਂਦੀਆਂ ਆਪਦੇ ਵਿਰਸੇ ਨੂੰ ਭੁੱਲ ਕੇ। ਜੇ ਅਸੀਂ ਬਹਾਦਰੀ ਦੀ ਗੱਲ ਕਰਦੇ ਹਾਂ, ਕੋਈ ਹੋਰ ਤਰ੍ਹਾਂ ਦੀ ਗੱਲ ਕਰਦੇ ਹਾਂ, ਆਪਣੇ ਪੁਰਾਣੇ ਬਜ਼ੁਰਗਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਕੱਦ ਕਾਠ ਦੀ ਗੱਲ ਕਰਦੇ, ਅਤੇ ਆਪਣੇ ਵਿਰਸੇ ਤੋਂ ਹੀ ਪਤਾ ਲੱਗਦਾ ਵੀ ਸਾਡੇ ਪੁਰਖ ਕਿੰਨੀਆਂ ਲੜਾਈਆਂ ਲੜਦੇ ਸੀ, ਕਿੰਨੇ ਉਹ ਬਹਾਦਰ ਸੀਗੇ। ਹੁਣ ਤੁਸੀਂ ਆਹ ਜਿਹੜੇ ਸਾਰੇ ਸੰਦ ਵੇਖੇ ਆ, ਇਹ ਉਹਨਾਂ ਦੀ ਮਿਹਨਤ ਦਾ ਇੱਕ ਪ੍ਰਤੀਕ ਆ ਵੀ ਇੰਨੇ ਇੰਨੇ ਵੱਡੀਆਂ ਚੀਜ਼ਾਂ ਉਹ ਆਪਦੇ ਹੱਥਾਂ ਨਾਲ ਮਤਲਬ ਵਰਤਦੇ ਸੀਗੇ। ਹਾਂਜੀ, ਇੰਨੇ ਇੰਨੀ ਲੱਸੀ ਦੇ ਚਟੂਰੇ ਏਡੇ ਏਡੇ ਰਿੜਕਣੇ ਮਾਈਆਂ ਨੇ, ਅਤੇ ਖੇਤਾਂ ਨਾਲ ਖੂਹਾਂ ਦੇ ਨਾਲ ਖੇਤੀ ਕਰਨੀ, ਹਲਾਂ ਨਾਲ ਖੇਤੀ ਕਰਨੀ, ਸਾਰਾ ਜਾਣੀ ਵਿਰਸੇ ਦੇ ਵਿੱਚ ਹੀ ਆਉਂਦਾ। ਅਤੇ ਜਿਹੜੇ ਵਿਰਸਾ ਨਹੀਂ ਸਾਂਭਦੇ, ਮੇਰੀ ਉਹਨਾਂ ਨੂੰ ਇੱਕ ਹੱਥ ਬੰਨ੍ਹ ਕੇ ਇਹ ਅਪੀਲ ਹੀ ਹੈ ਵੀ ਤੁਸੀਂ ਵਿਰਸਾ ਸਾਂਭੋ। ਜੇ ਤੁਸੀਂ ਨਹੀਂ ਸਾਂਭ ਸਕਦੇ ਤਾਂ ਜਿਹੜਾ ਤੁਹਾਡੇ ਨੇੜੇ ਆ ਕੋਈ ਵਿਰਸਾ ਸਾਂਭਣ ਵਾਲਾ, ਉਹਨੂੰ ਦੇ ਦਿਓ। ਕੋਈ ਵਿਰਾਸਤ ਵਾਲਾ ਘਰ ਆ, ਉੱਥੇ ਦੇ ਦਿਓ। ਜਾਣੀ ਉਹਨੂੰ ਸਾੜੋ ਨਾ, ਉਹਨੂੰ ਸਿੱਟੋ ਨਾ, ਉਹਨੂੰ ਤੋੜੋ ਨਾ, ਭੰਨੋ ਨਾ। ਹਾਂਜੀ।
ਸੋ ਇਹ ਸੀ ਕੜਿਆਲ ਪਿੰਡ ਦੇ ਇੱਕ ਅਜਿਹੇ ਇਨਸਾਨ ਜਿਨ੍ਹਾਂ ਨੇ ਸਾਰਾ ਵਿਰਸਾ ਆਪਣੇ ਘਰ ਦੇ ਵਿੱਚ ਇੱਕ ਸਪੈਸ਼ਲ ਜਗ੍ਹਾ ਬਣਾ ਕੇ ਉਹਦੇ 'ਚ ਸੰਭਾਲ ਕੇ ਰੱਖਿਆ ਹੈ। ਇੱਥੋਂ ਤੱਕ ਕਿ ਮੁੱਲ ਵੀ ਖਰੀਦ ਕੇ ਲੈ ਕੇ ਆਉਂਦੇ ਨੇ, ਸਮਾਨ ਨੂੰ ਲਿਆਉਂਦੇ ਨੇ ਖਰੀਦ ਕੇ, ਉਹਨੂੰ ਚੰਗੀ ਤਰ੍ਹਾਂ ਰੰਗ ਕਰਵਾਉਂਦੇ ਨੇ, ਸੰਭਾਲ ਕੇ ਰੱਖਦੇ ਨੇ, ਫਿਰ ਝਾੜ ਪੂੰਝ ਵੀ ਕਰਦੇ ਨੇ ਉਹਨਾਂ ਦੀ। ਸੋ ਇਹੋ ਜਿਹੇ ਲੋਕਾਂ ਨੂੰ ਸਪੋਰਟ ਕਰਿਆ ਕਰੋ। ਕਿਵੇਂ ਦੀ ਲੱਗੀ ਅੱਜ ਦੀ ਸਾਡੀ ਇੰਟਰਵਿਊ ਤੇ ਇਹ ਕਹਾਣੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਾਪੂ ਜੀ, ਜੇ ਗੱਲ ਕਰੀਏ ਆ ਗੱਡੇ ਦੀ, ਜੇ ਆਪਾਂ ਗੱਲ ਕਰੀਏ ਗੱਡੇ ਦੀ, ਤੇ ਇਹ ਗੱਡਾ ਤੁਹਾਨੂੰ ਕਿੱਥੋਂ ਮਿਲਿਆ ਜੀ?
ਹਾਂਜੀ, ਇਹ ਢੁੱਡੀਕੇ ਤੋਂ ਮਿਲਿਆ ਜੀ। ਉੱਥੇ ਬਿੱਟੂ ਹੈ ਇੱਕ, ਉਹ ਕਬਾੜ ਦਾ ਵੀ ਕੰਮ ਕਰਦਾ, ਮਿਸਤਰੀ ਵੀ ਹੈ, ਅਤੇ ਸਾਡਾ ਯਾਰ ਦੋਸਤ ਹੈ ਕੇਵਲ ਸਿੰਘ ਰੱਤੀਆਂ, ਉਹ ਨਾਲ ਗਿਆ ਸੀ, ਉਹਨੇ ਦਵਾਇਆ ਸੀ। ਹਾਂਜੀ।
ਕਿਸ ਚੀਜ਼ ਦਾ ਬਣਿਆ ਹੋਇਆ ਵੈਸੇ ਜੇ ਗੱਲ ਕਰੀਏ? ਬਾਹਰਲੀ ਸਾਈਡ ਤਾਂ ਜਿਵੇਂ ਲੋਹਾ ਲੱਗਾ।
ਇਹ ਕਾਲੀ ਟਾਹਲੀ ਦਾ ਬਣਿਆ ਜੀ, ਬਾਹਰ ਸਾਰੇ ਪਿੱਤਲ ਦਾ ਪੱਤਰਾ ਲੱਗਿਆ, ਇਹ ਪਿੱਤਲ ਦਾ ਸਾਰਾ ਪੱਤਰਾ, ਅਤੇ ਵਿੱਚੋਂ ਇਹ ਬਣਿਆ ਕਾਲੀ ਟਾਹਲੀ ਦਾ, ਵਿੱਚ ਲੋਹਾ ਲੱਗਾ ਮਜ਼ਬੂਤ। ਅਤੇ ਆਹ ਜਿਹਦੀ ਮੜਾਈ ਕੀਤੀ ਆ, ਇਹ ਸਾਰੀ ਚਮੜੇ ਦੀ ਹੈ। ਹਾਂਜੀ, ਇਹ ਸਾਰਾ ਚਮੜੇ ਦਾ ਮੜ੍ਹਿਆ ਹੈ।
ਇਹਦੀ ਕੀਮਤ ਵੀ ਦਿੱਤੀ ਸੀ ਫਿਰ ਤੁਸੀਂ?
ਇਹਦਾ 6-7 ਹਜ਼ਾਰ ਦੇ ਲਗਭਗ ਜੇ ਦਿੱਤਾ ਸੀ ਸ਼ਾਇਦ, 6500 ਇੰਨਾ ਕੁ ਰੁਪਈਆ। ਹਾਂਜੀ ਹਾਂਜੀ, ਅਤੇ ਇਹਨੂੰ ਹੋ ਵੀ ਗਿਆ 14 12 14-15 ਸਾਲ ਦੇ ਲਗਭਗ ਜੀ, ਅੰਦਾਜ਼ਾ ਜਿਹਾ ਇੰਨਾ ਚਿਰ ਹੋ ਗਿਆ।
ਦੇ ਕੇ ਖਰੀਦ ਕੇ ਲੈ ਕੇ ਆਏ।
ਹਾਂਜੀ।
ਪਰ ਜਿਵੇਂ ਗੱਲ ਕਰੀਏ ਆਪਾਂ ਕਿ ਲੋਕ ਵਿਰਸਾ ਕਿਉਂ ਭੁੱਲ ਰਹੇ ਨੇ ਹੁਣ, ਕੀ ਕਾਰਨ ਕੀ ਲੱਗਦਾ ਹੈ ਲੋਕਾਂ ਦਾ ਵਿਰਸਾ ਭੁੱਲਣ ਦਾ ਤੁਹਾਨੂੰ?
ਇਹ ਜੀ ਕੁਛ ਤਾਂ ਮਜਬੂਰੀਆਂ, ਹੁਣ ਬੱਚੇ ਪੜ੍ਹ ਲਿਖ ਗਏ ਆ। ਜੇ ਹੁਣ ਪੜ੍ਹ ਲਿਖ ਲੈਣ ਤਾਂ ਬੱਚੇ ਅੱਜ ਪੜ੍ਹਾਈ ਬਿਨਾਂ ਅੱਜ ਕੱਲ੍ਹ ਕੋਈ ਬੱਚਿਆਂ ਦਾ ਭਵਿੱਖ ਹੈ ਨਹੀਂ ਗਾ। ਫਿਰ ਬੰਦੇ ਦੀਆਂ ਲੋੜਾਂ ਵੱਧ ਗਈਆਂ ਜੀ, ਖਰਚੇ ਵੱਧ ਗਏ ਆ। ਜੇ ਇਹਨਾਂ ਕੰਮਾਂ 'ਤੇ ਲੱਗਿਆ ਰਹੇ ਤਾਂ ਉਹਨੂੰ ਰੁਜ਼ਗਾਰ ਦੀ ਭਾਲ ਵੀ ਚਾਹੀਦੀ ਹੈ। ਹੁਣ ਜੇ ਰੁਜ਼ਗਾਰ ਵੱਲੋਂ ਹਟ ਕੇ ਕੰਮ ਕਰਦਾ ਤਾਂ ਉਹਨੂੰ ਕਰਨਾ ਬਹੁਤ ਹੀ ਮੁਸ਼ਕਿਲ ਹੈ, ਅਸੰਭਵ ਵਾਲੀ ਗੱਲ ਹੀ ਬਣੀ ਜਾਂਦੀ। ਹੁਣ ਚਲੋ ਮੇਰਾ ਤਾਂ ਹੁਣ ਰੁਜ਼ਗਾਰ, ਮੈਂ ਰਿਟਾਇਰਮੈਂਟ ਹੋਇਆ, ਮੇਰੇ ਬੱਚੇ ਆਪਦਾ ਠੀਕ ਹੈ, ਸੈੱਟ ਹੈ, ਅਤੇ ਮੈਂ ਤਾਂ ਕਰੀ ਜਾਂਦਾ। ਜਿਹਨੇ ਹੁਣ ਆਪਦੇ ਬੱਚੇ ਪਾਲਣੇ ਜਾਂ ਬੱਚਿਆਂ ਨੂੰ ਕਹੀਏ ਤੁਸੀਂ ਸਾਂਭੋ, ਅਤੇ ਫਿਰ ਉਹ ਪੜ੍ਹਾਈਆਂ ਕਰਨ ਕਿ ਕੋਰਸ ਕਰਨ ਕਿ ਜਾਂ ਆਪਦੇ ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਗਏ ਆ ਉਹ ਕਰਨ ਕਿ ਵਿਰਸਾ ਸਾਂਭਣੇ, ਇਹ 'ਤੇ ਤਾਂ ਟਾਈਮ ਬਹੁਤ ਲੱਗ ਜਾਂਦਾ। ਇਹਨੂੰ ਤਾਂ ਝਾੜਨ ਪੂੰਝਣ ਹੀ ਆ ਸਾਰੇ ਨੂੰ ਕਰਨਾ ਹੋਵੇ, ਤੁਸੀਂ ਹੁਣ ਦਿਖਾਉਣਾ ਹੀ ਆ, ਅਤੇ ਇਹ 3-4 ਦਿਨ ਤੈਨੂੰ ਝਾੜਨ ਪੂੰਝਣ 'ਤੇ ਲੱਗ ਜਾਂਦੇ ਆ। ਉਦੋਂ ਨੂੰ ਫੇਰ ਹਨੇਰੀ ਆ ਗਈ, ਫੇਰ ਮਿੱਟੀ ਪੈ ਗਈ, ਫੇਰ ਝਾੜ ਲਿਆ ਜੀ।
ਸਾਰੇ ਨੂੰ ਇੰਨੀ ਮਿਹਨਤ ਲੱਗਦੀ ਹੈ।
ਹਾਂਜੀ, ਹਾਂਜੀ।
ਸੋ ਇਹ ਸੀ ਗੱਡਾ ਜਿਹੜਾ ਬਾਪੂ ਜੀ 6500 ਕੀਮਤ ਦੇ ਕੇ ਖਰੀਦ ਕੇ ਲਿਆਏ ਨੇ। ਬਹੁਤ ਵਧੀਆ ਲੱਗ ਰਿਹਾ। ਪਿੱਛੇ ਹੋਰ ਵੀ ਕਈ ਔਜ਼ਾਰ ਟੰਗੇ ਨੇ ਜਿਹੜੇ ਖੇਤੀਬਾੜੀ ਦੇ ਨਾਲ ਰਿਲੇਟਡ ਨੇ। ਸ਼ਾਰਟਸ ਦੇ ਵਿੱਚ ਸ਼ਾਰਟਸ ਲਗਾਵਾਂਗੇ, ਦੇਖਿਓ ਤੁਸੀਂ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ, ਇੱਕ ਅਜਿਹਾ ਕਮਰਾ ਹੈ ਜਿੱਥੇ ਤੁਹਾਨੂੰ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਤੁਸੀਂ ਕਦੀ ਸੋਚੀਆਂ ਵੀ ਨਹੀਂ ਹੋਣਗੀਆਂ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਕਮਰੇ ਵੱਲੇ।